ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧਾਰੀਵਾਲ ਤੇ ਧਾਰੀਵਾਲ ਦੇ ਆਸ-ਪਾਸ ਦੇ ਸਾਰੇ ਪਿੰਡਾਂ ਦੀ ਸਾਧ ਸੰਗਤ ਦੇ ਚਰਨਾਂ ਵਿੱਚ ਬੇਨਤੀ ਆ ਕਿ ਦੋ ਰੋਜਾ ਗੁਰਮਤਿ ਸਮਾਗਮ ਨਵੇਂ ਸਾਲ ਦੀ ਆਮਦ ਤੇ ਇੱਕ ਚੇਤ ਦਾ, ਜੋ ਅੱਜ ਉਨੱਤੀ ਫੱਗਣ ਨੂੰ ਰਾਤ ਸਾਢੇ ਸੱਤ ਤੋਂ ਆਰੰਭ ਹੋਵੇਗਾ। ਇਸ ਸਮਾਗਮ ਦੇ ਵਿੱਚ ਸਾਡੇ ਇਲਾਕੇ ਦੀ ਮਹਾਨ ਸ਼ਖਸੀਅਤ, ਬਹੁਤ ਹੀ ਸਤਿਕਾਰਯੋਗ ਡਾਕਟਰ ਸ਼ਿਵ ਸਿੰਘ ਜੀ ਆਪਣੇ ਅਨਮੋਲ ਵਚਨਾਂ ਨਾਲ ਸੰਗਤਾਂ ਨੂੰ ਨਿਹਾਲ ਕਰਨਗੇ। ਉਹਨਾਂ ਦਾ ਨਿਸ਼ਕਾਮ ਕੀਰਤਨੀ ਜਥਾ ਕੀਰਤਨ ਕਰੇਗਾ ਤੇ ਨਾਲ ਹੀ ਸਾਡੇ ਗੁਰਦੁਆਰਾ ਬੁਰਜ ਸਾਹਿਬ ਦੇ ਹਜ਼ੂਰੀ ਰਾਗੀ ਭਾਈ ਤਲਵਿੰਦਰ ਸਿੰਘ ਜੀ ਵੀ ਕੀਰਤਨ ਕਰਨਗੇ। ਇਸ ਦਿਨ ਗੁਰੂ ਦਾ ਅਟੁੱਟ ਲੰਗਰ ਵਰਤੇਗਾ ਤੇ ਸਾਧ ਸੰਗਤ ਅੱਗੇ ਚਰਨਾਂ ਦੇ ਵਿੱਚ ਹੱਥ ਜੋੜ ਕੇ ਬੇਨਤੀ ਆ ਕਿ ਇਸ ਮੌਕੇ ਦਾ ਲਾਭ ਉਠਾਉਂਦੇ ਹੋਇਆਂ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਇਸੇ ਤਰ੍ਹਾਂ ਹੀ ਜਿੱਦਾਂ ਮੈਂ ਪਹਿਲਾਂ ਵੀ ਇੱਕ ਵਾਰੀ ਬੇਨਤੀ ਕੀਤੀ ਸੀ, ਦੋ ਦਿਨ ਦਾ ਸਮਾਗਮ ਆ, ਅਗਲੇ ਦਿਨ ਦਾ ਜਿਹੜਾ ਸਮਾਗਮ ਆ ਉਹ ਤੀਹ ਫੱਗਣ ਤੇਰਾਂ ਮਾਰਚ ਕੱਲ੍ਹ ਕੱਲ੍ਹ ਜਿਹੜਾ ਆਉਣਾ, ਉਹਦੇ ਵਿੱਚ ਢਾਡੀ ਜਥੇ, ਰਾਗੀ ਜਥੇ ਸਾਰੇ ਜਿਹੜੇ ਪਹੁੰਚ ਰਹੇ ਹਨ, ਉਹਨਾਂ ਦੇ ਵਿੱਚੋਂ ਸਿੰਘ ਸਭਾ ਲੇਹਲ ਦੇ ਹੈੱਡ ਗ੍ਰੰਥੀ ਭਾਈ ਗੁਰਜੰਟ ਸਿੰਘ ਜੀ ਕੀਰਤਨ ਕਰਨਗੇ। ਉਸ ਦੇ ਉਪਰੰਤ ਸਾਡੇ ਗੁਰਦੁਆਰਾ ਸਾਹਿਬ ਦੇ ਹੈੱਡ ਗ੍ਰੰਥੀ ਭਾਈ ਜਸਵਿੰਦਰ ਸਿੰਘ ਕਲੇਰ ਜੀ, ਉਸ ਤੋਂ ਬਾਅਦ ਕਵਿਸ਼ਰੀ ਤਰਨਤਾਰਨ ਤੋਂ ਜਿਹੜੇ ਆ ਗੁਰਜੰਟ ਸਿੰਘ ਬੈਂਕਾ ਜੀ ਅਤੇ ਢਾਡੀ ਜਥਾ ਜਿਹੜਾ ਵਾ ਸਰੂਪ ਸਿੰਘ ਕੰਡਿਆਣਾ ਜੀ। ਇਹ ਪ੍ਰੋਗਰਾਮ ਜਿਹੜਾ ਕੱਲ੍ਹ ਆ ਰਾਤ ਸਾਢੇ ਸੱਤ ਤੋਂ ਬਾਰਾਂ ਵਜੇ ਤੱਕ ਚੱਲੇਗਾ। ਬਾਰਾਂ ਵਜੇ ਤੋਂ ਬਾਅਦ ਨਵੇਂ ਸਾਲ ਦੀ ਆਮਦ ਤੇ ਅਰਦਾਸ ਕਰਕੇ ਨਵੇਂ ਸਾਲ ਦਾ ਆਰੰਭਤਾ ਤੇ ਅਲੌਕਿਕ ਆਤਿਸ਼ਬਾਜ਼ੀ ਕੀਤੀ ਜਾਏਗੀ। ਇਸ ਦਿਨ ਵੀ ਗੁਰੂ ਕਾ ਅਟੁੱਟ ਲੰਗਰ ਵਰਤੇਗਾ। ਸੋ ਸਾਰੀ ਸਾਧ ਸੰਗਤ ਅੱਗੇ ਚਰਨਾਂ ਵਿੱਚ ਬੇਨਤੀ ਆ, ਇਹ ਦੋ ਦਿਨ ਦਾ ਜਿਹੜਾ ਸਮਾਗਮ ਆ, ਆਪਣੇ ਘਰਾਂ ਤੋਂ ਵਿਹਲ ਕੱਢ ਕੇ ਆਪਾਂ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਸ਼ਹੀਦਾਂ ਦੇ ਸਰਤਾਜ ਦੀ ਚਰਨ ਛੋਹ ਧਰਤੀ ਬੁਰਜ ਸਾਹਿਬ ਵਿਖੇ ਇਹ ਦੋ ਦਿਨ ਦਾ ਜਿਹੜਾ ਸਮਾਗਮ ਆ ਉਹਦੇ ਵਿੱਚ ਹਾਜ਼ਰੀ ਭਰੀਏ, ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੀਏ। ਤੇ ਅੱਜ ਸਾਢੇ ਸੱਤ ਸਾਰਿਆਂ ਨੇ ਇਹ ਪ੍ਰੋਗਰਾਮ ਲਾਈਵ ਵੀ ਟੈਲੀਕਾਸਟ ਕੀਤਾ ਜਾਵੇਗਾ, ਪਰ ਆਪਾਂ ਕੋਸ਼ਿਸ਼ ਕਰੀਏ ਕਿ ਇਸ ਸਮਾਗਮ ਦੇ ਵਿੱਚ ਖੁਦ ਜਾ ਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੀਏ। ਇਹਨਾਂ ਗੱਲਾਂ ਦੇ ਨਾਲ ਦਾਸ ਨੂੰ ਇਜਾਜ਼ਤ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।